ਮੈਂ ਵੇਖਾਂ ਮੇਰਾ ਯਾਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤਾਂ ਉਹ ਵੇਖੇ। ਐਸੇ ਲੇਖ ਕਦ ਹੋਣਗੇ ਮੇਰੇ, ਸੋਹਣਾ ਵਿੱਚ ਅੱਖੀਆਂ ਤੇ ਵੇਖੇ। ਉਹ ਯਾਰ ਤਾਂ ਤੇਰੇ ਅੰਦਰ ਵਸਦਾ, ਉਹ ਸੱਜਣ ਤਾਂ ਤੇਰੇ ਅੰਦਰ ਵਸਦਾ, ਤੈਨੂੰ ਐਵੇਂ ਪੈਣ ਭੁਲੇਖੇ। ਉਹ ਬੁੱਲ੍ਹਿਆ ਉਹਦੇ ਦਰ ਤੇ ਮਰੀਏ, ਭਾਵੇਂ ਵੇਖੇ ਜਾਂ ਨਾ ਵੇਖੇ, ਭਾਵੇਂ ਵੇਖੇ ਜਾਂ ਨਾ ਵੇਖੇ। ਸੂਲੀ ਉੱਤੇ ਚੜ੍ਹਨਾ ਔਖਾ, ਸ਼ਾਮ ਸਵੇਰੇ ਮਰਨਾ ਔਖਾ। ਮੂੰਹ ਤੇ ਹਰ ਕੋਈ ਕਰ ਲੈਂਦਾ, ਯਾਦ ਦਿਲਾਂ ਵਿੱਚ ਕਰਨਾ ਔਖਾ। ਤੇ ਸ਼ਮਾ ਦਾ ਦੀਵਾਨਾ ਹਰ ਕੋਈ, ਵਾਂਗ ਪਤੰਗਾਂ ਸੜਨਾ ਔਖਾ। ਤੇ ਗੈਰਾਂ ਨਾਲ ਤਾਂ ਹਰ ਕੋਈ ਲੜਦਾ, ਗੈਰਾਂ ਨਾਲ ਤਾਂ ਹਰ ਕੋਈ ਲੜਦਾ, ਯਾਰ ਦਿਲਾਂ ਵਿੱਚ ਲੜਨਾ ਔਖਾ। ਤੇ ਇੱਥੇ ਹਰ ਕੋਈ ਤਾਰੂ ਬਣ ਬੈਠਾ ਏ, ਇੱਥੇ ਹਰ ਕੋਈ ਤਾਰੂ ਬਣ ਬੈਠਾ ਏ। ਇਸ਼ਕ ਸਮੁੰਦਰੇ ਤਰਨਾ ਔਖਾ। ਤੇ ਜਿੱਤ ਪਿਆਰੀ ਸਭ ਨੂੰ ਯਾਰੋ, ਜਿੱਤ ਪਿਆਰੀ ਸਭ ਨੂੰ ਯਾਰੋ, ਉਹ ਬੁੱਲ੍ਹਿਆ ਯਾਰ ਦੀ ਖਾਤਰ ਹਰਨਾ ਔਖਾ, ਯਾਰ ਦੀ ਖਾਤਰ ਹਰਨਾ ਔਖਾ। ਅੰਦਰੋਂ ਅੰਦਰੀ ਮੁੱਕ ਗਿਆ ਵਾਂ, ਕਾਨੇ ਵਾਂਗੂੰ ਸੁੱਕ ਗਿਆ ਵਾਂ। ਜਿੱਥੇ ਝੁਕਣਾ ਮੁਨਾਸਿਬ ਨਹੀਂ ਸੀ, ਤੇਰੀ ਖਾਤਰ ਝੁਕ ਗਿਆ ਵਾਂ। ਤੇ ਤੇਰੇ ਪਿਆਰ ਨੇ ਪੱਲਾ ਫੜਿਆ, ਉਹ ਤੇਰੇ ਸਾਥ ਨੇ ਪੱਲਾ ਫੜਿਆ, ਜਾਂਦਾ ਜਾਂਦਾ ਰੁਕ ਗਿਆ ਵਾਂ। ਲੱਭਦਾ ਫਿਰੇ ਜੱਗ ਤੇ ਮੈਨੂੰ, ਧਰਤੀ ਹੇਠਾਂ ਲੁਕ ਗਿਆ ਵਾਂ। ਹੌਲਾ ਸੀ ਮੈਂ ਜਾਨੋਂ ਭਾਵੇਂ, ਪੰਡ ਦੁੱਖਾਂ ਦੀ ਚੁੱਕ ਗਿਆ ਵਾਂ। ਹਾਏ ਪੰਡ ਦੁੱਖਾਂ ਦੀ ਚੁੱਕ ਗਿਆ ਵਾਂ। ਤੇ ਸ਼ੀਸ਼ੇ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭ ਰਹੇ ਨੇ ਝੱਲੇ, ਤੇ ਵਰਕੇ ਪਾੜੀ ਜਾਂਦੇ ਨੇ, ਹਾਏ ਵਰਕੇ ਪਾੜੀ ਜਾਂਦੇ ਨੇ। ਐ ਇਸ਼ਕ ਸਤਰੰਜ ਦੀ ਬਾਜੀ ਨਹੀਂ, ਜਿਹਨੂੰ ਗੋਡੀਆਂ ਮਾਰ ਕੇ ਜਿੱਤਣਾ ਏ। ਨਾ ਇਸ਼ਕ ਤਵਾਇਫ ਦਾ ਕੋਠਾ ਏ, ਜਿੱਥੇ ਦੌਲਤ ਵਾਰ ਕੇ ਜਿੱਤਣਾ ਏ। ਇਸ ਪਾਕ ਸ਼ਫਾਕ ਮੁਹੱਬਤ ਨੂੰ ਸੁੱਖ ਚੈਨ ਵਾਰ ਕੇ ਜਿੱਤਣਾ ਏ। ਐ ਇਸ਼ਕ ਤਾਂ ਐਸੀ ਬਾਜੀ ਏ, ਉਹ ਜਿਹਨੂੰ ਜ਼ਿੰਦਗੀ ਹਾਰ ਕੇ ਜਿੱਤਣਾ ਏ, ਉਹ ਜਿਹਨੂੰ ਜ਼ਿੰਦਗੀ ਹਾਰ ਕੇ ਜਿੱਤਣਾ ਏ। ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਉਹ ਗੁਲਾਮ ਫਰੀਦਾ ਦਿਲ ਉੱਥੇ ਦਈਏ, ਉਹ ਜਿੱਥੇ ਅਗਲਾ ਕਦਰ ਵੀ ਪਛਾਣੇ, ਉਹ ਜਿੱਥੇ ਅਗਲਾ ਕਦਰ ਵੀ ਪਛਾਣੇ। ਤੇ ਪੜ੍ਹ ਕਿਤਾਬਾਂ ਰੱਟੇ ਲਾ ਲੈ, ਡਿਗਰੀ ਤਮਗੇ ਗਲ ਵਿੱਚ ਪਾ ਲੈ। ਹੁਣ ਦੁਨੀਆ ਦੇ ਵਿੱਚ ਤੂੰ ਫਸਦਾ ਜਾਵੇਂ, ਬੇਮਕਸਦ ਹੀ ਨਸਦਾ ਜਾਵੇਂ। ਥਾਂ ਥਾਂ ਕਾਰੋਬਾਰ ਸਜਾ ਲੈ, ਤੂੰ ਦੌਲਤ ਦੇ ਅੰਬਾਰ ਲਗਾ ਲੈ। ਤੇ ਦੌੜ ਤੇਰੀ ਕਦੇ ਰੁਕਦੀ ਨਹੀਂ, ਹਵਸ ਤੇਰੀ ਕਦੇ ਮੁੱਕਦੀ ਨਹੀਂ। ਜੀਣ ਦਾ ਮਕਸਦ ਭੁੱਲ ਜਾਵੇਂਗਾ, ਦੌੜ ਦੌੜ ਕੇ ਸੱਜਣਾ ਰੁੱਲ ਜਾਵੇਂਗਾ। ਮੁਸ਼ਕਲ ਤੇਰੀ ਵੱਧਦੀ ਜਾਣੀ, ਤੇ ਨੀਂਦ ਤੇਰੀ ਘਟਦੀ ਜਾਣੀ। ਤੇ ਪੈਸੇ ਤੇਰੇ ਨਾਲ ਨਹੀਂ ਜਾਣੇ, ਮਾਪੇ ਤੁਰ ਗਏ ਮੁੜ ਨਹੀਂ ਆਣੇ। ਭਾਵੇਂ ਰੋ ਰੋ ਹੋਕਾ ਮਾਰੇ, ਕਲਮੇ ਪੜ੍ਹ ਪੜ੍ਹ ਫੂਕਾਂ ਮਾਰੇ। ਕਰਨੀ ਏ ਜੇ ਠੰਡੀ ਛਾਤੀ, ਕਰਨੀ ਏ ਜੇ ਠੰਡੀ ਛਾਤੀ, ਸੋਣਾ ਏ ਜੇ ਰੱਜ ਕੇ ਰਾਤੀ। ਅੱਜ ਤੂੰ ਘਰ ਨੂੰ ਛੇਤੀ ਆਵੀਂ, ਹਾਏ ਮਾਪਿਆਂ ਨਾਲ ਕੁਝ ਵਕਤ ਬਿਤਾਈਂ, ਮਾਪਿਆਂ ਨਾਲ ਕੁਝ ਵਕਤ ਬਿਤਾਈਂ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸ਼ਾਂਤੀ ਮਿਲੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।